ਇੱਕ ਮੰਦਬੁੱਧੀ ਆਦਮੀ ਆ ਜਿਹੜਾ ਕਿ ਗਰਮੀਆਂ ਸਰਦੀਆਂ ਦੇ ਵਿੱਚ ਇੱਥੇ ਵਿਚਾਰਾ ਰਾਤ ਦਿਨ ਪਿਆ ਰਹਿੰਦਾ ਸੀ ਔਰ ਕਿਸੇ ਚੰਗੀ ਜਗ੍ਹਾ 'ਤੇ ਚਲਾ ਗਿਆ ਜਿੱਥੇ ਉਹਦੀ ਸੇਵਾ ਸੰਭਾਲ ਹੋਊਗੀ, ਦੋਵੇਂ ਟਾਈਮ ਰੋਟੀ ਪਾਣੀ ਖਾਊਗਾ, ਲੀੜਾ ਕੱਪੜਾ ਧੋਤਾ ਮਿਲੂਗਾ।
ਤੇ ਅਸੀਂ ਸਾਰੀ ਟੀਮ ਸਾਡੀ ਮੁਫਤਾਰੀ ਸੇਵਾ ਕੇਂਦਰ ਤਰਨਤਾਰਨ ਤੋਂ ਅੱਜ ਉਸ ਬੱਚੇ ਨੂੰ ਲੈਣ ਵਾਸਤੇ ਪਹੁੰਚੇ ਹਾਂ। ਤੇ ਇਹ ਸੰਸਥਾ ਜਿਹੜੀ ਹੈ ਪਿਛਲੇ 7 ਸਾਲ ਤੋਂ ਇਹ ਕੰਮ ਕਰ ਰਹੀ ਹੈ, ਲਾਵਾਰਸ ਬੇਸਹਾਰਾ ਬਜ਼ੁਰਗਾਂ ਦੀ ਸਾਂਭ ਸੰਭਾਲ ਤੇ ਘਰਾਂ ਤੋਂ ਕੱਢੇ ਬਜ਼ੁਰਗਾਂ ਦੀ ਸਾਂਭ ਸੰਭਾਲ।
ਤੁਸੀਂ ਦੇਖ ਰਹੇ ਹੋ summer news ਔਰ ਮੈਂ ਜਸਪਾਲ ਸ਼ਰਮਾ। ਪਿਛਲੇ ਦਿਨੀ ਇੱਕ ਮੰਦਬੁੱਧੀ ਨੌਜਵਾਨ ਦੀ ਖਬਰ ਇੱਥੇ ਜੰਡਿਆਲਾ ਗੁਰੂ ਤੋਂ ਹੀ ਪ੍ਰਕਾਸ਼ਿਤ ਕੀਤੀ ਸੀ, ਜਿਹੜੀ ਕਿ ਬਹੁਤ ਸਾਰੇ ਲੋਕਾਂ ਨੇ ਦੇਖੀ। ਔਰ ਬਿਰਧ ਆਸ਼ਰਮ ਤਰਨਤਾਰਨ ਪਿੰਡ ਜਵੰਦਾ ਕਲਾਂ ਤੋਂ ਬਿਰਧ ਆਸ਼ਰਮ ਹੈ, ਜਿੱਥੇ ਬਾਬਾ ਅਰਪਿੰਦਰ ਸਿੰਘ ਜੀ ਜਿਹੜੇ ਉਹ ਮੁੱਖ ਸੰਚਾਲਕ ਹੈ ਉਸ ਆਸ਼ਰਮ ਦੇ। ਅੱਜ ਉਹ ਇੱਥੇ ਜੰਡਿਆਲਾ ਗੁਰੂ ਉਹਨਾਂ ਆ ਕੇ ਉਸ ਮੰਦਬੁੱਧੀ ਨੌਜਵਾਨ ਨੂੰ ਲੈ ਕੇ ਗਏ ਆਪਣੇ ਆਸ਼ਰਮ ਦੇ ਵਿੱਚ ਔਰ ਸਾਡੇ ਸ਼ਹਿਰ ਵਾਸੀ ਉਹਨਾਂ ਨੇ ਬੜਾ ਇਸ ਗੱਲ ਦਾ ਖੁਸ਼ੀ ਮਨਾਈ ਹੈ ਕਿ ਚਲੋ ਵਿਚਾਰਾ ਇੱਕ ਮੰਦਬੁੱਧੀ ਆਦਮੀ ਆ ਜਿਹੜਾ ਕਿ ਗਰਮੀਆਂ ਸਰਦੀਆਂ ਦੇ ਵਿੱਚ ਇੱਥੇ ਵਿਚਾਰਾ ਰਾਤ ਦਿਨ ਪਿਆ ਰਹਿੰਦਾ ਸੀ ਔਰ ਕਿਸੇ ਚੰਗੀ ਜਗ੍ਹਾ 'ਤੇ ਚਲਾ ਗਿਆ ਜਿੱਥੇ ਉਹਦੀ ਸੇਵਾ ਸੰਭਾਲ ਹੋਊਗੀ, ਵਿਚਾਰਾ ਚੰਗੀ ਤਰ੍ਹਾਂ ਦੋਵੇਂ ਟਾਈਮ ਰੋਟੀ ਪਾਣੀ ਖਾਊਗਾ, ਲੀੜਾ ਕੱਪੜਾ ਧੋਤਾ ਮਿਲੂਗਾ। ਮੇਰੇ ਕੋਲ ਮੁਹੱਲਾ ਵਾਸੀ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਅਸੀਂ ਇਹ ਸਾਰਾ ਕੰਮ ਕੀਤਾ ਵਾ, ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਭਾਜੀ, ਅੱਜ ਬਾਬਾ ਜੀ ਲੈ ਕੇ ਗਏ ਆਸ਼ਰਮ ਵਾਲੇ, ਕਿਸ ਤਰ੍ਹਾਂ ਲੱਗਾ ਤੁਹਾਨੂੰ?
ਭਾਈ ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ, ਬਾਬਾ ਜਵੰਦ ਕਲਾਂ, ਬਾਬਾ ਰਵਿੰਦਰ ਸਿੰਘ ਜੀ। ਇਹ ਆ ਵੀ ਚਲੋ ਇੱਥੇ ਕਾਫੀ ਚਿਰ ਤੋਂ ਵਿਚਾਰਾ ਆਹ ਉਹਦਾ ਆਸ਼ਾਨਾ ਸੀ, ਇੱਥੇ ਬੈਠਾ ਹੁੰਦਾ ਸੀ, ਗਰਮੀਆਂ ਸਰਦੀਆਂ ਉਹਨੇ ਕੱਟੀਆਂ। ਤੁਹਾਡਾ ਵੀ thanks ਪੱਤਰਕਾਰ ਵੀਰਾਂ ਦਾ, ਤੁਸੀਂ ਆਏ ਉਦਣ 2-4 ਦਿਨ ਪਹਿਲੋਂ ਵੀਡੀਓ ਬਣਾਈ, ਉਹਨਾਂ ਤੱਕ ਪੁੱਜਦੀ ਹੋਈ। ਉਹ ਅੱਜ ਉਸ ਵੀਰ ਨੂੰ ਲੈ ਗਏ ਨੇ। ਉਹਦਾ ਹੋ ਸਕਦਾ ਵੀ ਮਾਂ ਪਿਓ ਉਹਨੂੰ ਮਿਲ ਜਾਣ, ਉਹਦਾ ਦਿਮਾਗੀ ਤੌਰ ਠੀਕ ਹੋ ਜੇ। ਤੇ ਅਸੀਂ ਤੁਹਾਡਾ ਬਹੁਤ ਸਾਰੀ ਟੀਮ ਦਾ ਸਮੁੱਚੀ ਦਾ ਧੰਨਵਾਦ ਕਰਦੇ ਹਾਂ ਵੀ ਉਹ ਪਰਿਵਾਰ ਤੱਕ ਪਹੁੰਚਦਾ ਹੋ ਜਾਏਗਾ ਜੀ।
ਕਿੰਨੇ ਚਿਰ ਤੋਂ ਤੁਸੀਂ ਇਹਨੂੰ ਦੇਖਦੇ ਆ ਰਹੇ ਹੋ?
ਲਗਭਗ 1.5 ਕੁ ਸਾਲ ਤੋਂ ਜੀ। ਇੱਥੇ ਹੀ ਆਇਆ, ਪੌੜੀਆਂ 'ਤੇ ਗਰਮੀਆਂ ਸਰਦੀਆਂ ਕੱਟਦਾ ਸੀ। ਜੇ ਕੋਈ ਫੁਲਕਾ ਪਾਣੀ ਦਿੰਦਾ ਖਾ ਲੈਂਦਾ, ਨਹੀਂ ਤੇ ਇੱਥੇ ਵਿਚਾਰਾ ਲਾਗੇ ਬੰਨੇ ਘੁੰਮ ਘੰਮ ਕੇ ਜ਼ਿਆਦਾਤਰ ਇੱਥੇ ਬੈਠਾ ਮਿਲਦਾ ਸੀ।
ਤੇ ਪਹਿਲਾਂ ਵੀ ਕਿਤੇ ਪਹੁੰਚ ਕੀਤੀ ਸੀ ਤੁਸੀਂ ਇਹਨੂੰ? ਮਤਲਬ
ਨਹੀਂ, ਫਸਟ ਟਾਈਮ ਹੀ ਹੋਈ ਹੈ। ਲਾਗੇ ਬੰਨੇ ਲੋਕਲ ਕਮੇਟੀ ਨੂੰ ਜਾਂ ਲੋਕਲ ਪ੍ਰਸ਼ਾਸਨ ਨੂੰ ਕਿਹਾ ਸੀ, ਪਰ ਕੋਈ ਸਾਡੀ ਸੁਣਵਾਈ ਨਹੀਂ ਸੀ। ਖੜਦੇ ਤੇ ਚੱਲ ਜਾਂਦਾ ਤੇ ਆ ਜਾਂਦਾ ਸੀ, ਠੀਕ ਹੈ ਨਾ। ਇਹ ਚਲੋ ਸੁਸਾਇਟੀ ਵਧੀਆ, ਚਲੋ ਲੈ ਗਏ ਨੇ ਉਹ, ਪਰਮਾਤਮਾ ਕਿਰਪਾ ਕਰੇ ਵੀ ਉਹਦੀ ਬੱਚੇ ਦੀ ਅਗਾਂਹ ਵਾਲੀ ਜੀਵਨ ਆ ਥੋੜ੍ਹਾ ਜਿਹਾ ਸੁਧਰਿਆ ਨਜ਼ਰ ਆਵੇ ਸਾਨੂੰ, ਵੀ ਠੀਕ ਠਾਕ ਹੋ ਜਾਏ, ਬੋਲਣ ਲੱਗ ਪਏ, ਪਰਿਵਾਰ ਤੱਕ ਪਹੁੰਚ ਜੇ।
ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ।
ਇਹ ਮੁਹੱਲਾ ਵਾਸੀ ਆ ਜਿਨ੍ਹਾਂ ਨੇ ਸਾਡੇ ਨਾਲ ਸੰਪਰਕ ਕੀਤਾ ਸੀ ਔਰ ਅਸੀਂ summer news ਚੈਨਲ 'ਤੇ ਇਹ ਜਿਹੜੀ ਖਬਰ ਪ੍ਰਕਾਸ਼ਿਤ ਕੀਤੀ ਸੀ ਔਰ ਇਹਨਾਂ ਨੂੰ ਦੇਖ ਕੇ ਜਵੰਦਾ ਕਲਾਂ ਜਿਹੜਾ ਕਿ ਤਰਨਤਾਰਨ ਦੇ ਨੇੜੇ ਪਿੰਡ ਹੈਗਾ, ਉੱਥੇ ਇੱਕ ਆਸ਼ਰਮ ਆ, ਜਿਹੜੇ ਕਿ ਉੱਥੋਂ ਦੇ ਮੁੱਖ ਸੰਚਾਲਕ ਬਾਬਾ ਰੁਪਿੰਦਰ ਸਿੰਘ ਜੀ, ਉਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ ਔਰ ਅਸੀਂ ਉਹਨਾਂ ਨੂੰ ਦੱਸਿਆ, ਸਾਰਾ ਸਥਿਤੀ ਦੱਸੀ ਜੋ ਵੀ ਹੈਗਾ ਸੀ, ਉਹਨਾਂ ਨੂੰ ਪੂਰਾ ਐਡਰੈਸ ਦਿੱਤਾ। ਅੱਜ ਉਹ ਸਾਡੇ ਕੋਲ ਆਏ ਔਰ ਇਸ ਨੌਜਵਾਨ ਨੂੰ ਆਪਣੇ ਆਸ਼ਰਮ ਦੇ ਵਿੱਚ ਲੈ ਗਏ ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਚਲੋ ਵਿਚਾਰਾ ਉਹਦਾ ਜਿਹੜਾ ਜ਼ਿੰਦਗੀ ਦੇ ਦਿਨ ਹੈਗੇ ਉਹਦੇ ਬਹੁਤ ਵਧੀਆ ਗੁਜ਼ਰਨਗੇ।
ਦਾਸ ਗਿਆਨੀ ਰੁਪਿੰਦਰ ਸਿੰਘ, ਮੁੱਖ ਸੇਵਾਦਾਰ ਮਨੁੱਖਤਾ ਦੀ ਸੇਵਾ ਕੇਂਦਰ ਤਰਨਤਾਰਨ, ਪਿੰਡ ਜਵੰਦਾ ਕਲਾਂ। ਅਸੀਂ ਅੱਜ ਪਹੁੰਚੇ ਹਾਂ ਜੀ ਸਾਡੇ ਜ਼ਿਲ੍ਹੇ ਅੰਮ੍ਰਿਤਸਰ ਦਾ ਇਹ ਇਤਿਹਾਸਕ ਕਹਿ ਲਓ ਜਾਂ ਮਸ਼ਹੂਰ ਸ਼ਹਿਰ ਕਹਿ ਲਓ ਜੰਡਿਆਲਾ ਗੁਰੂ। ਅਤੇ ਇੱਥੋਂ ਸਾਨੂੰ ਅਸੀਂ TV channel 'ਤੇ ਵੇਖਿਆ ਸੀਗਾ ਦਾ ਸਮਰ ਅਤੇ ਰੋਜ਼ਾਨਾ ਸਪੋਕਸਮੈਨ 'ਤੇ ਇੱਕ ਐਡ ਪਾਈ ਸੀ ਕਿ ਇੱਥੇ ਕੋਈ ਪੁਰਾਣਾ ਲਾਵਾਰਸ ਵੀਰ ਜਿਹੜਾ ਲੰਮੇ ਸਮੇਂ ਤੋਂ ਇੱਥੇ ਗਲੀਆਂ ਦੇ ਵਿੱਚ ਰੁਲ ਰਿਹਾ ਹੈ। ਅਤੇ ਵੀਰ ਜੀ ਜਸਪਾਲ ਸ਼ਰਮਾ ਦੇ ਨਾਲ ਅਸੀਂ ਅਪਰੋਚ ਕੀਤੀ ਅਤੇ ਅੱਜ ਅਸੀਂ ਉਹਨੂੰ ਲੈਣ ਵਾਸਤੇ ਆਏ ਹਾਂ। ਅਤੇ ਸਾਡੇ ਨਾਲ ਇਸ ਵੇਲੇ ਟੀਮ ਦੇ ਵਿੱਚ ਨੇ
ਪ੍ਰਧਾਨ ਰਾਜਕੁਮਾਰ ਮਲਹੋਤਰਾ।
ਪ੍ਰਧਾਨ ਜੀ ਨੇ ਨਗਰ ਕੌਂਸਲ ਦੇ ਰਾਜ ਕੁਮਾਰ ਮਲਹੋਤਰਾ ਜੀ। ਅਤੇ ਅਸੀਂ ਸਾਰੀ ਟੀਮ ਸਾਡੀ ਮੁਖਤਾਰੀ ਸੇਵਾ ਕੇਂਦਰ ਤਰਨਤਾਰਨ ਤੋਂ ਅੱਜ ਉਸ ਬੱਚੇ ਨੂੰ ਲੈਣ ਵਾਸਤੇ ਪਹੁੰਚੇ ਹਾਂ। ਅਤੇ ਇਹ ਸੰਸਥਾ ਜਿਹੜੀ ਹੈ ਪਿਛਲੇ 7 ਸਾਲ ਤੋਂ ਇਹ ਕੰਮ ਕਰ ਰਹੀ ਹੈ, ਲਾਵਾਰਸ ਬੇਸਹਾਰਾ ਬਜ਼ੁਰਗਾਂ ਦੀ ਸਾਂਭ ਸੰਭਾਲ ਅਤੇ ਘਰਾਂ ਤੋਂ ਕੱਢੇ ਬਜ਼ੁਰਗਾਂ ਦੀ ਸਾਂਭ ਸੰਭਾਲ। ਅਤੇ ਅਸੀਂ
ਬਾਬਾ, ਕਿੰਨੇ ਚਿਰ ਤੋਂ ਸੇਵਾ ਚੱਲਦੀ ਆ ਰਹੀ ਹੈ ਤੁਹਾਡੀ?
ਇਹ 7 ਸਾਲ ਤੋਂ ਕਰ ਰਹੇ ਸਰ ਅਸੀਂ। ਹਾਂਜੀ,
ਤੇ ਕਿੰਨੇ ਕਿ ਤੁਹਾਡੇ ਆਸ਼ਰਮ ਦੇ ਵਿੱਚ ਕਿੰਨੇ ਲੋਕ ਹੈਗੇ ਆ ਜਿਹੜੇ?
ਮੇਰੇ ਕੋਲ ਇਸ ਵੇਲੇ 50 ਪਲੱਸ ਨੇ, ਲੇਕਿਨ ਜੇ ਸਾਰੇ ਉੱਥੇ ਪ੍ਰੈਜੈਂਟ ਰਹਿੰਦੇ ਅਤੇ ਉਹਨਾਂ ਵਿੱਚ ਕਈਆਂ ਦਾ ਅਸੀਂ ਫੈਸਲਾ ਕਰਵਾ ਦਿੰਦੇ ਹਾਂ, ਕਈਆਂ ਨੂੰ ਪਰਿਵਾਰ ਲੈ ਵੀ ਜਾਂਦੇ ਨੇ, ਕਈ ਚਲੇ ਜਾਂਦੇ ਨੇ, ਆਪ ਵੀ ਚਲੇ ਜਾਂਦੇ ਨੇ। ਅਤੇ ਲਗਭਗ 150-200 ਪ੍ਰਾਣੀ ਦੇ ਅਸੀਂ ਸੇਵਾ ਨਿਭਾ ਚੁੱਕੇ ਹਾਂ ਜੀ।
ਤੇ ਇਸ ਜਿਸ ਤਰ੍ਹਾਂ ਦਿਮਾਗੀ ਸੰਤੁਲਨ ਜਿਸ ਤਰ੍ਹਾਂ ਦਾ ਇਹ ਲੜਕੇ ਦਾ ਨਹੀਂ ਠੀਕ ਹੈਗਾ, ਇਸ ਨੂੰ ਕਿਸ ਤਰ੍ਹਾਂ ਕਿਸ ਡਾਕਟਰ ਨਾਲ ਕਿਸ ਤਰ੍ਹਾਂ?
ਹਾਂ, ਬਿਲਕੁਲ ਬਿਲਕੁਲ, ਜਿਹੜੇ ਅੱਗੇ ਵੀ ਹਨ ਸਾਡੀ ਜਿਹੜੀ ਅੱਗੇ ਵੀ ਮੈਂਟਲ ਨੇ ਉਹਨਾਂ ਦੀ ਟਰੀਟਮੈਂਟ ਚੱਲਦੀ ਹੈ ਅਤੇ ਇਹਨਾਂ ਦੀ ਵੀ ਇਹਨਾਂ ਦੀ ਲੋੜ ਮੁਤਾਬਕ ਜੋ ਵੀ ਇਹਨੂੰ ਪ੍ਰੋਬਲਮ ਹੋਵੇਗੀ ਉਹਦੇ ਹਿਸਾਬ ਨਾਲ ਇਲਾਜ ਚੱਲੇਗਾ।
ਹੁਣ ਤੱਕ ਕੋਈ ਤੁਹਾਡੇ ਕੋਈ ਇਹੋ ਜਿਹੇ ਆਸ਼ਰਮ ਦੇ ਵਿੱਚ ਕੋਈ ਪਰਿਵਾਰ ਵਾਲੇ ਵੀ ਲੈ ਕੇ ਗਏ ਆ ਜਿਸ ਤਰ੍ਹਾਂ?
ਹਾਂਜੀ, ਪਰਿਵਾਰ ਵਾਲੇ ਵੀ ਇਹ ਤੁਹਾਡੀ ਅਪਰੋਚ ਦੇ ਨਾਲ ਹੀ ਇੱਥੋਂ ਭੈਣੀ ਪਿੰਡ ਹੈ, ਸਿੱਧਵਾਂ ਭੈਣੀ, ਉੱਥੋਂ ਇੱਕ ਬਜ਼ੁਰਗ ਜੋੜੇ ਨੂੰ ਅਸੀਂ ਲੈ ਕੇ ਗਏ। ਹੋਰ ਵੀ ਸਾਡੇ ਕੋਲ ਹਨ, ਉੱਥੇ ਰਹਿੰਦੇ ਨੇ।
ਬਾਬਾ, ਇੱਥੇ ਇੱਕ ਤਾਂ ਖਰਚਾ ਕਾਫੀ ਆਉਂਦਾ ਨਾ, ਕਿਸ ਤਰ੍ਹਾਂ ਦਾ ਖਰਚਾ ਕਿਸ ਤਰ੍ਹਾਂ ਚੱਲਦਾ?
ਖਰਚਾ ਇਹ ਹੈ ਵੀ ਵੇਖੋ, ਵੱਡੇ ਵੱਡੇ ਦਾਨੀ ਵੀ ਇੱਥੇ ਪਏ ਨੇ ਦੁਨੀਆ 'ਤੇ, ਪਰ ਹਰ ਇੱਕ ਜੀਅ ਦਾ ਜਿਹੜਾ ਰਿਜ਼ਕ ਹੈ ਨਾ ਉਹ ਆਪਣੇ ਹਿਸਾਬ ਨਾਲ ਲਿਖਿਆ ਰੱਬ ਜੀ ਨੇ, ਕੋਈ ਕਿਸੇ ਨੂੰ ਨਹੀਂ ਖਵਾ ਸਕਦਾ, ਪ੍ਰਬੰਧ ਚੱਲ ਰਿਹਾ। ਹਾਂਜੀ
ਬਾਬਾ, ਕੀ ਆਪਣੇ ਵੱਲੋਂ ਕੀ ਮੈਸੇਜ ਕੀ ਦੇਣਾ ਚਾਹੁੰਦੇ ਜੀ, ਜਿਸ ਤਰ੍ਹਾਂ ਪਬਲਿਕ ਦੇ ਵਿੱਚ ਆਮ ਹੀ ਲੋਕ ਬਹੁਤ ਦੁਖੀ, ਦੁਨੀਆ ਬਹੁਤ ਦੁਖੀ ਹੈਗੀ ਆ ਤੇ ਇਸ ਤਰ੍ਹਾਂ ਦੇ ਲੋਕ ਹੋਰ ਵੀ ਬਹੁਤ ਜ਼ਿਆਦਾ ਹੈਗੇ ਆ, ਕਿਸ ਤਰ੍ਹਾਂ ਦਾ ਕੋਈ ਮੈਸੇਜ ਦਿਓ ਜਿਸ ਤਰ੍ਹਾਂ ਲੋਕ ਘਰ ਵਿੱਚ ਹੀ ਆਪਣੇ ਸੰਭਾਲ ਕਰ ਸਕਣ ਲੋਕ?
ਹਾਂ, ਬਿਲਕੁਲ, ਇਹ ਮੈਟਰ ਬੜਾ ਗੰਭੀਰਤਾ ਵਾਲਾ ਵਾ। ਆਪਣੇ ਜਿਹੜੇ ਪੇਰੈਂਟਸ ਨੇ, ਜਿਹੜੇ ਬਜ਼ੁਰਗ ਨੇ, ਉਹਨਾਂ ਦੀ ਸਾਂਭ ਸੰਭਾਲ ਤਾਂ ਘਰਾਂ ਦੇ ਵਿੱਚ ਹੀ ਹੋਣੀ ਚਾਹੀਦੀ ਹੈ, ਉਹਨਾਂ ਦੇ ਬੱਚਿਆਂ ਨੂੰ ਕਰਨੀ ਚਾਹੀਦੀ ਹੈ। ਪਰ ਇਹ ਸਵਾਰਥ ਦਾ ਯੁੱਗ ਆ ਗਿਆ ਹੈ, ਇਹਦੇ ਵਿੱਚ ਸਾਰੇ ਆਪੋ ਆਪਣੀ ਨੂੰ ਪਏ ਹੋਏ ਨੇ ਅਤੇ ਇੱਕ ਮਹਿੰਗਾਈ ਦਾ ਯੁੱਗ ਹੈ, ਆਪਣੀ ਰੋਜੀ ਰੋਟੀ, ਇੱਕ ਤਾਂ ਉਹਨਾਂ ਦਾ ਇਲਾਜ ਦੀ ਪ੍ਰੋਬਲਮ ਆਉਂਦੀ ਹੈ ਬਜ਼ੁਰਗਾਂ ਦੀ ਖਾਸ ਕਰਕੇ, ਅਤੇ ਇੱਕ ਜਦੋਂ ਬਜ਼ੁਰਗ ਹੋ ਜਾਂਦੇ ਉਹ ਬੱਚਿਆਂ ਵਰਗੇ ਹੋ ਜਾਂਦੇ ਨੇ ਅਤੇ ਫਿਰ ਘਰ ਦੀਆਂ ਪਰੇਸ਼ਾਨੀਆਂ ਕਰਕੇ, ਕਾਹਲਾਪਣ ਕਰਕੇ ਸਾਰਾ ਜਿਹੜਾ ਗੁੱਸਾ ਉਹ ਬਜ਼ੁਰਗਾਂ 'ਤੇ ਕੱਢਿਆ ਜਾਂਦਾ। ਅਤੇ ਇੱਦਾਂ ਨਹੀਂ ਕਰਨਾ ਚਾਹੀਦਾ। ਸਭ ਤੋਂ ਵੱਡਾ ਇਹ ਪੁੰਨ ਇਹ ਹੈ ਕਿ ਆਪਣੇ ਬਜ਼ੁਰਗਾਂ ਨੂੰ ਘਰਾਂ ਦੇ ਵਿੱਚ ਸਾਂਭ ਸੰਭਾਲ ਕੀਤੀ ਜਾਵੇ।
ਜ਼ਿਆਦਾਤਰ ਤੁਹਾਡੇ ਕੋਲ ਕਿਹੋ ਜਿਹੇ ਕੇਸ ਆਏ ਵੀ ਜਿੱਥੇ ਬੱਚੇ ਆਪਣੇ ਘਰੋਂ ਬੱਚਿਆਂ ਨੂੰ ਮਾਂ-ਬਾਪ ਨੂੰ ਘਰੋਂ ਕੱਢ ਦਿੰਦੇ, ਕਿਸ ਤਰ੍ਹਾਂ ਦਾ ਕੋਈ ਕੇਸ?
ਹਾਂ ਬਿਲਕੁਲ, ਕੇਸ ਹਨ ਮੇਰੇ ਕੋਲ ਇਹੋ ਜਿਹੇ 2-4 ਕੇਸ ਹਨ ਵੀ ਜਿਨ੍ਹਾਂ ਨੇ ਮਾਪਿਆਂ ਨਾਲ ਹੇਰਾਫੇਰੀ ਕਰ ਲਈ, ਉਹਨਾਂ ਦੇ ਮਕਾਨ ਵਿਕਵਾ ਲਏ, ਮੁੜ ਕੇ ਉਹ ਵਿਚਾਰੇ ਸੜਕ ਛਾਪ ਹੋ ਗਏ ਅਤੇ ਉਹਨਾਂ ਨੂੰ ਫਿਰ ਸਾਨੂੰ ਖੜਨਾ ਹੀ ਪੈਂਦਾ।
ਤੇ ਜਿਹੜਾ ਅੱਜ ਦਾ ਜਿਹੜਾ ਹੈ ਤਾਂ ਕਿ ਕੀ ਇਹਦੀ ਕੀ ਥੋੜੀ ਸਟੋਰੀ ਦੱਸੋਗੇ ਜਿਹੜਾ ਬੱਚੇ ਨੂੰ ਲੈਣ ਆਏ ਜੇ?
ਹਾਂ, ਇਹਦੀ ਸਟੋਰੀ ਇੱਦਾਂ ਵਾ ਵੀ ਅਸੀਂ ਜੋ ਤੇ ਪੜ੍ਹਿਆ ਵੀ ਲੰਮੇ ਸਮੇਂ ਤੋਂ ਜੰਡਿਆਲਾ ਗੁਰੂ ਦੇ ਬਾਜ਼ਾਰ ਦੇ ਵਿੱਚ ਹੀ ਰਹਿੰਦਾ ਉਹ, ਅਤੇ ਉਹ ਮੈਂਟਲੀ ਅਪਸੈਟ ਹੈ ਅਤੇ ਉਹਦੇ ਮੈਂ ਉਹਨੂੰ ਵੈਸੇ ਵੇਖਿਆ ਨਹੀਂ ਉਹ ਤੋਂ ਵੀਡੀਓ ਦੇ ਅਨੁਸਾਰ, ਅਤੇ ਉਹ ਕਾਫੀ ਮਤਲਬ ਸਮੇਂ ਤੋਂ ਇੱਥੇ ਰਹਿ ਰਿਹਾ, ਉਹਦਾ ਘਰ ਬਾਹਰ ਦਾ ਕੋਈ ਪਤਾ ਨਹੀਂ।
ਆਪਣੀ ਜਾਂਦੇ ਜਾਂਦੇ ਸੰਸਥਾ ਦਾ ਨਾਮ ਦੱਸ ਦਿਓ।
ਹਾਂਜੀ, ਮੇਰੇ ਜੋ ਇਹ ਜਿਸ ਬੈਨਰ ਦੇ ਥੱਲੇ ਕੰਮ ਕਰ ਰਹੇ ਉਹ ਹੈ ਜੀ ਮਨੁੱਖਤਾ ਦੀ ਸੇਵਾ ਕੇਂਦਰ ਤਰਨਤਾਰਨ, ਗੁਰੂ ਨਾਨਕ ਬਿਰਧ ਤੇ ਲਵਾਰਸ ਸੰਭਾਲ ਘਰ ਜਵੰਦਾ ਕਲਾਂ, ਅਤੇ ਦਾਸ ਗਿਆਨੀ ਰੁਪਿੰਦਰ ਸਿੰਘ ਮੁੱਖ ਸੇਵਾਦਾਰ। 8264297944 ਸਾਡਾ ਨੰਬਰ ਹੈ ਜੀ।
ਮੈਂ ਜੰਡਿਆਲਾ ਗੁਰੂ ਤੋਂ ਜਸਪਾਲ ਸ਼ਰਮਾ, ਦਾ summer news.